ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਜਿਹੜੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ, ਪਿੰਡ ਗੇਹਰੀ ਹੈਗੀ ਹੈ ਜੀ, ਠੀਕ ਹੈ ਜੀ। ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਤਰਨਤਾਰਨ ਸਾਹਿਬ ਲੱਗਦਾ ਹੈਗਾ। ਬਿਲਕੁਲ ਬਾਰਡਰ ਦੇ ਨਜ਼ਦੀਕ ਜਿਹੜਾ ਪਿੰਡ ਆ ਦੋਸਤੋ, ਠੀਕ ਆ, ਚਾਹਲ ਪਿੰਡ ਬਿਲਕੁਲ ਲਾਗੇ ਹੈਗਾ। ਤੇ ਤਕਰੀਬਨ ਸੁਰ ਸਿੰਘ ਦੀ ਵੀ ਜਿਹੜੀ ਦੂਰੀ ਆ ਦੋਸਤੋ ਕੋਈ ਚੌਦਾਂ ਕੁ ਕਿਲੋਮੀਟਰ ਦੀ ਆ। ਬਾਕੀ ਝਬਾਲ ਵੀ ਤਕਰੀਬਨ ਇੰਨੇ ਕਿਲੋਮੀਟਰ ਆ, ਅਟਾਰੀ ਤਕਰੀਬਨ ਦੋਸਤੋ ਇੰਨੀ ਕੁ ਜਿਹੜੀ ਅਵਾਟ ਅੱਗੇ ਰਹਿ ਜਾਂਦਾ। ਤੇ ਬਿਲਕੁਲ ਬਾਰਡਰ ਦਾ ਪਿੰਡ ਆ। ਤੇ ਵਹਿੜਾਂ ਤੁਹਾਨੂੰ ਜਿਹੜੀਆਂ ਦੋਸਤੋ ਦਿਖਾਉਣੀਆਂ ਨੇ ਘੱਟੋ ਘੱਟ ਵੀ ਦਸ ਨਾਗ ਹੋਣਗੇ, ਠੀਕ ਹੈ ਜੀ, ਤਕਰੀਬਨ ਅੱਠ ਤੋਂ ਦਸ ਕੁ ਨਾਗ ਹੋਣੇ। ਇਹ ਮਹਾਰਾਸ਼ਟਰ ਦੀ ਬਿਲਕੁਲ ਜਿਹੜੀ ਤਿਆਰੀ ਹੋਈ ਹੈ ਦੋਸਤੋ, ਲੋਡ ਜਿਹੜੀ ਹੈਗੀ ਦੋਸਤੋ ਗੱਡੀ ਦੇ ਵਿੱਚ ਕਰਕੇ ਮਹਾਰਾਸ਼ਟਰ ਜਿਹੜੀਆਂ ਜਾ ਰਹੀਆਂ ਨੇ ਵਹਿੜਾਂ। ਤੇ ਬਾਈ ਨੇ ਜਿਹੜੀਆਂ ਸੇਲ ਕੀਤੀਆਂ ਨੇ, ਤਕਰੀਬਨ ਆਪਾਂ ਪੁੱਛਾਂਗੇ ਵੀਰ ਤੋਂ, ਪੂਰੀ ਇਨਫੋਰਮੇਸ਼ਨ ਲਵਾਂਗੇ ਵਹਿੜਾਂ ਦੋਸਤੋ ਕੀ ਇਹਨਾਂ ਦਾ ਰਿਕਾਰਡ ਹੈਗਾ, ਕੀ ਮਿਲਕ ਰਿਕਾਰਡ ਆ, ਕਿੰਨੇ ਦੀਆਂ ਅੱਗੇ ਸੇਲ ਕੀਤੀਆਂ ਨੇ, ਠੀਕ ਹੈ ਜੀ। ਜਿਹੜੀ ਡਿਲੀਵਰੀ ਹੈ ਖਾਸ ਤੌਰ ਤੇ ਮਹਾਰਾਸ਼ਟਰ ਜਾ ਰਹੀ ਹੈ ਜੀ, ਠੀਕ ਹੈ। ਬਾਕੀ ਬਥੇਰੇ ਡਿਟੇਲ ਜਿਹੜੀ ਹੈਗੀ ਆ ਆਪਾਂ ਵੀਰ ਸਾਹਿਬ ਦੇ ਨਾਲ ਗੱਲ ਕਰਨੀ ਹੈ, ਉਹਨਾਂ ਤੋਂ ਲੈ ਕੇ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਾਂਗੇ, ਠੀਕ ਹੈ ਜੀ। ਵਹਿੜਾਂ ਜਿਹੜੀਆਂ ਦੋਸਤੋ ਤੁਸੀਂ ਕਿਸੇ ਵੀਰ ਨੇ ਖਰੀਦਣੀਆਂ ਹੈਗੀਆਂ ਖਾਸ ਤੌਰ ਤੇ, ਚਾਹੇ ਵੇਚਣੀਆਂ ਹੈਗੀਆਂ, ਤੇ ਨੰਬਰ ਜਿਹੜੇ ਆਪਾਂ ਬਿਲਕੁਲ ਚਲਾਵਾਂਗੇ ਸਕਰੀਨ ਤੇ, ਉਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਲਗਾਤਾਰ ਸਕਰੀਨ ਤੇ ਨੰਬਰ ਚੱਲ ਰਿਹਾ ਦੋਸਤੋ, ਠੀਕ ਹੈ ਜੀ। ਵਹਿੜਾਂ ਖਰੀਦਣ ਵਾਸਤੇ ਵੀ ਸੰਪਰਕ ਕਰ ਸਕਦੇ ਹੋ ਜੇਕਰ ਕਿਸੇ ਕਿਸਾਨ ਵੀਰ ਨੇ ਵੇਚਣੀਆਂ ਨੇ, ਖਾਸ ਤੌਰ ਤੇ ਤਰਨਤਾਰਨ ਅੰਮ੍ਰਿਤਸਰ ਏਰੀਆ ਦੇ ਵਿੱਚ, ਝਬਾਲ, ਠੀਕ ਹੈ ਜੀ, ਸੁਰ ਸਿੰਘ ਏਰੀਆ ਦੇ ਵਿੱਚ ਕਿਸੇ ਵੀਰ ਦੇ ਪਸ਼ੂ ਵੇਚਣੇ ਹੋਣ, ਖਾਸ ਤੌਰ ਤੇ ਐਚ ਐਫ ਵਹਿੜਾਂ, ਠੀਕ ਹੈ ਜੀ, ਤਾਂ ਤੁਸੀਂ ਜਿਹੜਾ ਖਾਸ ਤੌਰ ਤੇ ਨੰਬਰ ਵੀਰ ਉਹਨਾਂ ਦਾ ਆਪਾਂ ਚੱਲਦੇ ਕਰ ਦਿੰਦੇ ਹਾਂ, ਜਿਨ੍ਹਾਂ ਨਾਲ ਆਪਾਂ ਹੁਣ ਗੱਲ ਕਰਕੇ ਪੂਰੀ ਇਨਫੋਰਮੇਸ਼ਨ ਲੈਣੀ ਹੈ। ਆਜੋ ਵੀਰ ਜੀ ਸਾਹਮਣੇ। ਹਾਂਜੀ ਹਾਂਜੀ, ਆਜੋ ਵੀਰ ਜੀ ਸਾਹਮਣੇ ਸਾਹਮਣੇ ਆਜੋ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਇੱਕ ਆਪਣੇ ਵੀਰਾਂ ਭਰਾਵਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਸਾਹਿਬ ਸਿੰਘ ਜੀ,
ਸਾਹਿਬ ਬਾਈ, ਕੀ ਕੰਮ ਕਰ ਕੀ ਹੈਗਾ? ਵਪਾਰ ਦਾ ਕੰਮ ਹੈ ਜੀ।
ਵਪਾਰ ਦਾ ਜੀ।
ਤੇ ਪਸ਼ੂ ਘੱਟੋ ਘੱਟ ਵਹਿੜਾਂ ਦੇ ਵਿੱਚ ਆਪਣੇ ਅੱਜ ਕਿੰਨੇ ਨਾਗ ਜਿਹੜੇ ਆਪਣਾ ਮਹਾਰਾਸ਼ਟਰ ਜਾ ਰਹੇ ਆ ਜੀ?
ਇਹ ਦਸ ਨਾਗ ਚੱਲੇ ਜੀ।
ਦਸ ਨਾਗ ਚੱਲੇ ਆ, ਠੀਕ ਆ।
ਹਾਂਜੀ ਹਾਂਜੀ
ਖਰੀਦੋ ਫਰੋਖਤ ਬਾਈ ਜੀ ਫਿਰ ਤੁਸੀਂ ਕੀਤੀ ਇਹਨਾਂ ਦੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਭਾਅ ਪੜਤਾ ਦੱਸਣਾ ਤੇ ਕਿੰਨੇ ਕੁ ਦੁੱਧ ਤੇ ਮਤਲਬ ਕਿ ਚੱਲ ਸਕਦੀਆਂ ਨੇ ਵਹਿੜਾਂ, ਉਹ ਦੱਸਣੀਆਂ ਹੈਗੀਆਂ। ਸਟਾਰਟਿੰਗ ਆਪਾਂ ਇੱਕ ਨੰਬਰ ਤੋਂ ਲੈ ਕੇ ਸਟਾਰਟ ਕਰ ਲਈਏ, ਚਾਹੇ ਇੱਧਰਲੇ ਪਹਿਲੇ ਨੰਬਰ ਤੋਂ ਆ ਜਾਈਏ ਜੀ, ਠੀਕ ਆ। ਤੇ ਨਾਲ ਨਾਲ ਜਿਹੜੀ ਦੋਸਤੋ ਮਿਲਕਿੰਗ ਦੱਸੂੰਗਾ ਮੈਂ ਤੁਹਾਨੂੰ ਕਿੰਨੀ ਕੁ ਮਿਲਕ ਜਿਹੜੀ ਹੈ ਚਵਾਉਣ ਵਾਲੀਆਂ ਜਿਹੜੀਆਂ ਵਹਿੜਾਂ ਨੇ।
ਆ ਇੱਕ ਨੰਬਰ ਵਾਲੀ ਜਿਹੜੀ ਪੱਚੀ ਛੱਬੀ ਲੀਟਰ ਦੁੱਧ ਭਰੂ।
ਪੱਚੀ ਛੱਬੀ ਲੀਟਰ ਜੀ, ਠੀਕ ਠੀਕ ਆ।
ਹਾਂਜੀ ਹਾਂਜੀ, ਦੂ- ਦੂਸਰਾ ਸੂਆ।
ਇੱਕ ਵੀਰ ਆਪਾਂ ਕੋਲੇ ਰੱਖ ਲਈਏ ਵੀ ਜਿਹਨੇ ਵੀਰ ਨੇ ਖੋਲ ਕੇ ਦਿਖਾਉਣੀਆਂ ਨੇ, ਠੀਕ ਆ।
ਆ ਖੋਲ ਓਏ।
ਇੱਕ ਖੋਲ ਕੇ ਦਿਖਾਓ ਜੀ। ਸੂਆ ਤੇ ਕਿੰਨਵਾਂ, ਦੂਜਾ ਤੀਜਾ ਜੀ?
ਆ ਦੂਜਾ ਜੀ, ਦੂਜਾ ਦੂਜਾ ਦੂਜਾ।
ਦੂਜਾ ਸੂਆ। ਤੇ ਕੀ ਭਾਅ ਪੜਤਾ ਜੀ, ਕਿੰਨੇ ਮੁੱਲ 'ਚ ਆਪਾਂ ਚਲੋ ਸੇਲ ਕੀਤੀ ਅੱਗੇ?
ਇਹ ਆਪਾਂ ਦੋ ਘੱਟ ਸੱਠ ਦੀ ਲੈ ਕੇ ਦੀ।
ਦੋ ਘੱਟ ਸੱਠ ਦੀ, ਅਠਵੰਜਾ ਦੀ ਆਪਾਂ ਨਾ, ਠੀਕ ਆ ਜੀ।
ਹੂੰ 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 ਅਠਵੰਜਾ।
ਬਾਕੀ ਵੱਡੀ ਵਹਿੜ ਆ ਦੋਸਤੋ, ਤੁਸੀਂ ਕੱਦ ਕਾਠੀ ਜਿਹੜਾ ਵੇਖ ਕੇ ਚੈੱਕ ਕਰ ਲੈਣਾ ਹੈਗਾ। ਬਾਕੀ ਹਵਾਨੇ ਦੀ ਬਣਤਰ ਵੇਖ ਕੇ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਵੱਡੇ ਕੱਦ ਕਾਠ ਦੇ ਵਿੱਚ ਵਹਿੜ ਆ, ਠੀਕ ਆ। ਥਣ ਹਵਾਨੇ ਦੀ ਅੱਡਰ ਦੀ ਕੁਆਲਿਟੀ ਕਾਫੀ ਜ਼ਿਆਦਾ ਖੂਬਸੂਰਤ ਆ, ਠੀਕ ਆ। ਲਾਇਓ ਜੀ, ਮੋੜ ਲਓ। ਆਹ ਦੇਖੋ ਜੀ, ਬਾਈ ਸਾਹਿਬ, ਇਹ ਦਿਨ ਹਜੇ ਲਿਜਾਂਦੀ ਹੈ ਜੀ ਕਿਵੇਂ?
ਇਹ ਹਫਤਾ, ਇੱਕ ਹਫਤਾ ਕੱਢੂਗੀ।
ਇੱਕ ਹਫਤਾ ਲੈ ਜੂਗੀ ਜੀ।
ਹਾਂਜੀ ਹਾਂਜੀ
ਠੀਕ ਆ। ਤੇ ਅਠਵੰਜਾ ਹਜ਼ਾਰ ਦੀ ਮਤਲਬ ਵੀ ਹੋਈ ਆ, ਹਾਂ ਨਾ ਹੋਈ ਹੈ ਨਾ।
ਹਾਂਜੀ ਹਾਂਜੀ।
ਠੀਕ ਆ। ਇਸ ਤੋਂ ਬਾਅਦ ਅਗਲੀ ਵੈੜ ਦੀ ਕੀ ਹੈਗੀ ਜੀ ਡਿਟੇਲ?
ਇਹ ਸੂਈ ਹੈ ਜੀ, ਇਹਦਾ ਅਭੀ ਬੌਲੀ ਇਹਦੀ ਬਾਰਾਂ ਤੇਰਾਂ ਕਿਲੋ।
ਬੱਚਾ ਕੀ ਆ ਗਿਆ ਜੀ?
ਬੱਚਾ ਇਹਦੀ ਬਛ- ਬਛੜੀ ਹੈ।
ਬੱਚੀ ਆ ਨਾਲ। ਤੇ ਸੂਆ ਦੂਜਾ ਸੂਈ ਹੈ ਜੀ?
ਇਹ ਦੂਜਾ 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 ਸੂਆ।
ਠੀਕ ਆ ਜੀ, ਠੀਕ ਆ। ਦੂਜਾ ਸੂਆ ਜਿਹੜਾ ਦੋਸਤੋ ਇਹ ਵੈੜ ਸੂਈ ਆ, ਠੀਕ ਆ। ਤੇ ਵੈੜ ਕੱਦ ਕਾਠੀ ਵੀ ਜਿਹੜਾ ਸੋਹਣਾ ਹੈਗਾ, ਬਿਲਕੁਲ ਐਚ ਐਫ ਵੈੜ ਹੈਗੀ ਆ। ਹਵਾਨੇ ਦੀ ਬਣਤਰ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ। ਤਕਰੀਬਨ ਜਿਹੜੀਆਂ ਦੋਸਤੋ ਨਾਰਮਲੀ ਵੀਹ ਤੋਂ ਪਲੱਸ ਵਾਲੀਆਂ ਵਹਿੜਾਂ ਕਹਾਂਗੇ, ਬਾਕੀ ਅੱਗੇ ਜਿਹੜਾ ਦੋਸਤੋ ਕਿੰਨਾ ਮਿਲਕ ਚਵਾਉਂਦੀਆਂ ਪੀਕ ਲੈਵਲ, ਉਹ ਅੱਗੇ ਆਉਣ ਵਾਲਾ ਸਮਾਂ ਦੱਸੂ, ਕਿਉਂਕਿ ਪੱਚੀ ਦਿਨ ਉੱਤੇ ਪੂਰਾ ਪੀਕ ਲੈਵਲ ਹੋਵੇਗਾ ਤੇ ਕਿੰਨਾ ਕੁ ਜਿਹੜਾ ਮਿਲਕ ਚਵਾਉਣਗੀਆਂ ਵਹਿੜਾਂ। ਠੀਕ ਆ। ਇਹਦਾ ਬਾਈ ਜੀ ਫਿਰ ਕਿੰਨੇ ਦੀ ਦੇ ਲੈ ਕੀਤੀ ਆ?
ਇਹ ਪੰਜਾਹ ਦੀ ਲੈ ਕੇ ਦਿੱਤੀ।
ਪੰਜਾਹ ਦੀ। ਅੱਛਾ ਜੀ, ਪੰਜਾਹ ਦੀ ਹੋ ਗਈ ਆ ਸੈਕਿੰਡ ਨੰਬਰ ਵਾਲੀ।
ਹਾਂਜੀ, ਇਹ ਪੰਜਾਹ ਦੀ ਲੈ ਕੇ।
ਦੋ ਮਿੰਟ ਰੋਕ ਲਓ ਭਾਜੀ। ਇਹਦੀ ਕੀ ਡਿਟੇਲ ਆ ਜੀ ਅਗਲੀ ਬੈੜ ਦੀ?
ਇਹ ਇਹ ਲੈ ਕੇ ਦਿੱਤੀ ਪੰਤਾਲੀ ਹਜ਼ਾਰ ਦੀ।
ਪੰਤਾਲੀ ਦੀ।
ਹਾਂਜੀ
ਤੇ ਇਹਦੀ ਕੀ ਹੁਣ ਸਥਿਤੀ ਆ, ਸੂਣ ਵਾਲੀ ਹੈ ਜੀ?
ਹਾਂਜੀ, ਸੂਣ ਵਾਲੀ ਇਹ ਹਫਤਾ ਕੱਢੂਗੇ ਜੀ।
ਹਫਤਾ ਕੱਢੂਗੀ।
ਹਾਂਜੀ, ਦੂਜਾ ਸੂਆ।
ਤੇ ਸੂਆ ਦੂਜਾ? ਦੂਜਾ ਸੂਆ ਦੋਸਤੋ, ਸੈਕਿੰਡ ਟਾਈਮਰ ਆ, ਇੱਕ ਹਫਤੇ ਦੀ ਕੱਚੀ ਆ, ਠੀਕ ਆ ਜੀ। ਸੱਤ ਕੁ ਦਿਨ ਲੈ ਜਾਊਗੀ, ਕਿਉਂਕਿ ਜਿਹੜੀ ਦੋਸਤੋ ਮਹਾਰਾਸ਼ਟਰਾ ਜਾਣੀ ਹੁੰਦੀ ਆ ਵੀ ਤਿੰਨ ਤੋਂ ਚਾਰ ਕੁ ਦਿਨ ਦਾ ਜਿਹੜਾ ਸਮਾਂ ਲੱਗਦਾ ਅਪਰੋਕਸੀਮੇਟਲੀ, ਤੇ ਕੱਚੀਆਂ ਵਹਿੜਾਂ ਹੀ ਵੀਰ ਹੁਣੀ ਜ਼ਿਆਦੀਆਂ ਪਾਉਂਦੇ ਨੇ। ਅੱਗੇ ਪੁੱਛਾਂਗੇ ਪ੍ਰੋਪਰ ਇਹ ਡੇਅਰੀ ਲਈ ਲੈ ਕੇ ਜਾਂਦੇ ਆ ਜਾਂ ਅੱਗੇ ਸੇਲ ਪਰਚੇਜ ਲਈ ਲੈ ਕੇ ਜਾਂਦੇ ਆ, ਉਹ ਬਾਈ ਸਾਹਿਬ ਦੇ ਨਾਲ ਆਪਾਂ ਜਿਹੜੀ ਗੱਲਬਾਤ ਕਰਕੇ ਉਹ ਜ਼ਰੂਰ ਪੁੱਛਾਂਗੇ, ਠੀਕ ਹੈ ਜੀ।
ਯਾਰ ਉਹਨਾਂ ਨੇ ਜਵਾਕੜੇ ਪੰਤਾਲੀ ਪੰਤਾਲੀ ਦੀਆਂ ਦਿੰਦਾ ਪਿਆ ਤੇ ਦੱਸ ਉਹ ਵੱਡੀਆਂ ਵਾਲਾ ਕੀ ਕਰਦਾ
ਆਹ ਕਰੋ ਚੈੱਕ, ਠੀਕ ਆ। ਬਾਈ ਸਾਹਿਬ ਜੀ ਆਇਓ ਮਾੜਾ ਜਿਹਾ। ਇਹਦੀ ਤੇਲੇ ਹੋਈ ਹੈ ਜੀ
ਇਹ ਪੰਤਾਲੀ ਦੀ ਦਿੱਤੀ ਹੈ ਜੀ ਲੈ ਕੇ।
ਪੰਤਾਲੀ ਦੀ ਆ।
ਹਾਂਜੀ,
ਅੱਛਾ, ਇੱਕ ਇੱਕ ਗੱਲ ਬਾਈ ਸਾਹਿਬ, ਇਹ ਖਾਸ ਮਿਲਕਿੰਗ ਡੇਅਰੀ ਤੇ ਜਾਣੀਆਂ ਜਾਂ ਅੱਗੇ ਵੇਚਣ ਵਾਸਤੇ ਲੈ ਕੇ ਜਾਂਦੇ ਆ?
ਇਹ ਅੱਗੇ ਵੇਚਣ ਵਾਸਤੇ ਲੈ ਕੇ।
ਵੇਚਣ ਵਾਸਤੇ, ਠੀਕ ਆ। ਤੇ ਆਓ ਅਗਲੀ ਬੈੜ, ਇਹਦੀ ਵੀ ਡਿਟੇਲ ਦੱਸ ਦਿਓ ਜੀ। ਵੱਡੀ ਬੈੜ ਹੈ ਕਾਫੀ, ਇਹਦੀ ਕੀ ਡਿਟੇਲ?
ਹਾਂਜੀ ਹਾਂਜੀ।
ਸੂਈ ਹੈ ਜੀ?
ਇਹ ਨਾ ਗੱਭਣੀ, ਇਹ ਵੀ ਦਸ ਦਿਨ ਕੱਢੂਗੀ।
ਦਸ ਕੁ ਦਿਨ ਲੈ ਜੂਗੀ,
ਹਾਂ, ਇੱਕ ਹਫਤਾ ਹੀ ਕੱਢੂਗੀ ਇਹ ਵੀ।
ਠੀਕ ਹੈ। ਦਸ ਦਿਨ ਲੈ ਜੂਗੀ ਦੋਸਤੋ, ਇੱਕ ਹਫਤਾ ਬਾਈ ਜਾਂਦਾ ਵੀ ਜਿਹੜਾ ਖਿੱਚ ਕੇ ਸਮਾਂ ਲੈ ਜੂਗੀ। ਸੂਆ ਦੂਜਾ ਸੂਣਾ ਕਿ ਤੀਜਾ ਜੀ?
ਹਾਂ, ਦੂਜਾ ਦੂਜਾ।
ਦੂਜਾ ਸੂਆ। ਬਾਕੀ ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਹਵਾਨੇ ਸਾਰੀਆਂ ਦੇ ਚੰਗੇ ਆ ਦੋਸਤੋ, ਠੀਕ ਆ। ਤੇ ਮਹਾਰਾਸ਼ਟਰ ਜਿਹੜੀ ਇਹਨਾਂ ਦੀ ਪਹੁੰਚ ਹੋਣੀ, ਇੱਕ ਵਾਰੀ ਫਿਰ ਮੈਂ ਰਿਪੀਟ ਕਰ ਦਿੰਦਾ, ਤੇ ਕਾਫੀ ਜ਼ਿਆਦਾ ਜਿਹੜਾ ਮਾਲ ਆ ਦੋਸਤੋ ਮਹਾਰਾਸ਼ਟਰ ਜਾਂਦਾ। ਲੈ ਜੀ, ਲੈ ਜਾਓ, ਠੀਕ ਆ। ਵੱਡੀਆਂ ਵਹਿੜਾਂ ਨੇ ਓਵਰਆਲ, ਠੀਕ ਆ। ਤੇ ਤਕਰੀਬਨ ਥਣ ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ। ਅੱਛਾ, ਇਹਦਾ ਫਿਰ ਬਾਈ ਕੀ ਲੈ ਦੇ ਹੋਈ ਆ?
ਇਹ ਪਚਵੰਜਾ ਦੀ ਲਈ ਹੈ ਜੀ।
ਪਚਵੰਜਾ ਦੀ।
ਹਾਂਜੀ,
ਤੇ ਅਗਲੀ ਜਿਹੜੀ ਵਹਿੜ ਆ ਰਹੀ ਹੈ ਜੀ, ਇਹਦੀ ਕੀ ਡਿਟੇਲ ਆ?
ਇਹ ਵੀ ਪਚਵੰਜਾ ਦੀ ਲਈ ਹੈ ਜੀ।
ਪਚਵੰਜਾ ਦੀ ਲਈ ਹੈ ਤੇ ਸੂਣ ਵਾਲੀ ਏ?
ਆ ਸੂਣ ਵਾਲੀ ਇਹ ਵੀ।
ਸੂਣ ਵਾਲੀ ਵਹਿੜ ਆ ਜੀ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਮਿਲਕਿੰਗ ਜਿਹੜੀ ਦੋਸਤੋ ਅਪਰੋਕਸੀਮੇਟਲੀ ਘੱਟੋ ਘੱਟ ਵੀ ਪੱਚੀ ਪਲੱਸ ਵੀ ਜਿਹੜੀਆਂ ਚਵਾਉਣ ਵਾਲੀਆਂ ਵਹਿੜਾਂ ਨੇ, ਪੱਚੀ ਕਾਹਦਾ ਵੀ ਤੀਹ ਪਲੱਸ ਵੀ ਹੋ ਸਕਦੀਆਂ ਨੇ। ਬਾਕੀ ਜਿਹੋ ਜਿਹਾ ਹਵਾਨਾ ਤੇ ਬਿਲਕੁਲ ਜਿਹੜੀ ਸਰੀਰਕ ਢਾਂਚਾ ਬਣਤਰ ਜਿਹੜੀ ਆ ਦੋਸਤੋ, ਸਟਰਕਚਰ ਹਵਾਨੇ ਦਾ ਹੈਗਾ, ਤੇ ਤਕਰੀਬਨ ਜਿਹੋ ਜਿਹਾ ਪਿੱਠ ਪੁੱਠਾ ਵੱਡੇ ਕੱਦ ਕਾਠ ਦੇ ਵਿੱਚ ਵਹਿੜ ਆ, ਤੇ ਤੀਹ ਪਲੱਸ ਵੀ ਤੁਸੀਂ ਮੰਨ ਸਕਦੇ ਜੀ। ਇਹ ਤਾਂ ਫਿਰ ਬਾਈ ਕੀ ਲੈ ਦੇ, ਕਿੰਨੇ ਦੀ ਹੋਈ ਹੈ?
ਹਾਂਜੀ, ਇਹ ਪਚ- ਹਾਂ, ਪਚਵੰਜਾ ਦੀ ਲਈ।
ਪਚਵੰਜਾ ਦੀ? ਪਚਵੰਜਾ ਦੀ ਆ, ਠੀਕ ਆ।
ਹੂੰ।
ਅੱਗੇ ਫਿਰ ਬਾਈ ਮਹਾਰਾਸ਼ਟਰ ਦੇ ਵਿੱਚ ਖਾਸ ਤੌਰ ਤੇ ਮੈਂ ਇੱਕ ਵਾਰੀ ਫੇਰ ਕਹਿੰਦਾ, ਇਹ ਖਾਸ ਡੇਅਰੀ ਵਾਸਤੇ ਜਾਂ ਦੁੱਧ ਚਵਾਈ ਵਾਸਤੇ ਲੈ ਕੇ ਜਾਂਦੇ ਆ ਵੀਰ ਜਾਂ ਵਿਕਾਊ ਮਾਲ ਕੇ ਵੇਚਦੇ ਵੀ?
ਨਹੀਂ, ਵਿਕਾਊ ਜਾਣ ਡਿਆ ਜੀ।
ਠੀਕ ਆ ਜੀ। ਅੱਗੇ ਫਿਰ ਚੰਗੇ ਭਾਵਾਂ ਤੇ ਉਧਰ ਵਿਕਦੀਆਂ ਵੀ ਆ।
ਹਾਂਜੀ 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 ਚੰਗੇ।
ਠੀਕ ਆ, ਆਜੋ ਬਾਈ ਜੀ, ਅੱਗੇ ਕੱਢੀਏ ਵੈੜ ਹੋਰ।
ਕੱਢੋ ਹੁਣ।
ਠੀਕ ਆ, ਤੇ ਇਹ ਵਹਿੜਾਂ ਜਿਹੜੀਆਂ ਦੋਸਤੋ ਸਾਰੀਆਂ ਹੈਗੀਆਂ ਨੇ, ਜੇਕਰ ਆਪਾਂ ਕੱਲੀ ਕੱਲੀ ਦੀ ਵੀ ਡਿਟੇਲ ਤੁਹਾਡੇ ਨਾਲ ਸਾਂਝੀ ਕਰੀਏ ਤੇ ਫਿਰ ਵੀ ਵੀਡੀਓ ਕਾਫੀ ਲੰਬੀ ਹੁੰਦੀ ਆ, ਤੇ ਪਰ ਜਿੰਨਾ ਵੀ ਹੋ ਸਕਦਾ ਇੱਕ ਵਾਰੀ ਆਪਾਂ ਤੁਹਾਨੂੰ ਵਹਿੜਾਂ ਦਿਖਾ ਦੇਣੀਆਂ ਨੇ ਵੀ ਕਿਹੋ ਜਿਹੀਆਂ ਵਹਿੜਾਂ ਜਿਹੜੀਆਂ ਬਾਹਰ ਆਊਟ ਆਫ ਸਟੇਟ ਜਾ ਰਹੀਆਂ ਨੇ।
ਕੱਢ ਕੱਢ ਕੱਢ, ਇੰਨਾ ਢਿੱਲਾ। ਉਹ ਵੱਡੀ ਕੱਢ ਬੰਦੇ।
ਠੀਕ ਆ, ਆ ਕਰੋ ਚੈੱਕ। ਇਹਦੀ ਬਾਈ ਸਾਹਿਬ ਕੀ ਡਿਟੇਲ ਆ ਵਹਿੜ ਦੀ, ਨਾਲੋਂ ਨਾਲ ਹੀ ਦੱਸੀ ਜਾ।
ਇਹ ਪਚਵੰਜਾ ਦੀ ਲਈ ਹੈ ਵੀ।
ਤੇ ਕੱਚੀ ਹਜੇ ਕਾਫੀ ਆ, ਹਜੇ ਲਾਏ ਪਈ ਆ।
ਹਾਂ, ਕੱਚੀ ਹੈ, ਪੰਦਰਾਂ ਦਿਨ ਪੰਦਰਾਂ ਦਿਨ ਕੀ।
ਤੇ ਦੂਜਾ ਤੀਜਾ ਸੂਆ ਸੂਣ ਜਾ ਰਹੀ ਆ?
ਇਹ ਦੂਜਾ
ਦੂਜਾ ਸੂਆ, ਠੀਕ ਆ, ਹਜੇ ਸਮਾਂ ਲੈ ਜਾਊਗੀ। ਮੋੜ ਲਈਏ ਜੀ, ਕੱਚੀ ਆ ਵੈੜ, ਠੀਕ ਆ। ਤੇ ਬਾਕੀ ਤਾਜ਼ੀਆਂ ਜਿਹੜੀਆਂ ਸੂਈਆਂ ਸਵਾਈਆਂ ਵਹਿੜਾਂ ਵੀ ਜਾਂਦੀਆਂ ਨੇ, ਬਾਕੀ ਕੱਚੀਆਂ ਵਹਿੜਾਂ ਜਿਹੜੀਆਂ ਦਸ ਤੋਂ ਪੰਦਰਾਂ ਦਿਨ ਕੱਚੀਆਂ ਹੁੰਦੀਆਂ ਨੇ, ਉਹ ਜ਼ਿਆਦੀਆਂ ਦੋਸਤੋ ਡਿਲੀਵਰੀ ਦੇ ਵਿੱਚ ਜਾਂਦੀਆਂ ਨੇ, ਕਿਉਂਕਿ ਤਿੰਨ ਤੋਂ ਚਾਰ ਦਿਨ ਹਜੇ ਬਿਲਕੁਲ ਸਫ਼ਰ ਦੇ ਵਿੱਚ ਲੱਗ ਜਾਣੇ ਆ। ਇਹ ਕਿੰਨੇ ਦੀ ਵੀਰ ਦਾ ਲੈ ਦੇ, ਕੀ ਲੈ ਦੇਂਗਾ?
ਹੈ? ਇਹ ਪਚਵੰਜਾ ਦੀ ਲਈ ਆ।
ਪਚਵੰਜਾ ਦੀ,
ਹਾਂਜੀ।
ਠੀਕ ਆ, ਪਚਵੰਜਾ ਦੀ ਲੈ ਲੈ ਦੇ ਹੋਈ ਆ, ਜੈਸ ਨੂੰ ਪਚਵੰਜਾ ਦੀ ਆ। ਇੱਕ ਵੱਡੀ ਵੈੜ ਅਗਰੀ ਆ ਸਾਹਿਬ, ਇੱਥੇ ਦੋ ਮਿੰਟ ਵੀਰੇ ਰੋਕ ਲਈ, ਰੋਕ ਲਈ ਇੱਥੇ। ਇਹਦੀ ਡਿਟੇਲ ਬਾਈ ਪਹਿਲਾਂ ਸਾਹਿਬ ਜੀ ਦੱਸ ਦਿਓ ਕੀ ਹੈਗੀ ਹੈ।
ਇਹਨੂੰ ਤੋੜ ਦੇ ਮਾੜਾ ਜਿਹਾ।
ਹਾਂ ਹਾਂ, ਕਿੰਨਵਾਂ ਸੂਆ ਸੂਣ ਜਾ ਰਹੀ ਹੈ ਜੀ?
ਇਹ ਇਹ ਸੂਆ ਦੂਜਾ ਜੇ, ਦੂਜਾ ਸੂਆ।
ਦੂਜਾ ਸੂਆ, ਤੇ ਹਜੇ ਦਿਨ ਲੈ ਜੂ ਇਹ ਵੀ?
ਹਾਂਜੀ ਹਾਂਜੀ, ਦਿਨ ਲੈ ਜੂਗੀ, ਹਫਤਾ ਹੀ ਲੈ ਜਾਏਗੀ ਮੇਰਾ, ਹਫਤਾ ਹੀ ਲੈ ਜਾਏਗੀ।
ਠੀਕ ਆ, ਹਫਤਾ ਲੈ ਜੂਗੀ। ਤੇ ਕੀ ਇਹਦਾ ਮੁੱਲ, ਕੀ ਰੇਟ ਇਹਦਾ ਲੱਗਾ ਜੀ?
ਇਹ ਪੰਜਾਹ ਦੀ ਲਈ।
ਪੰਜਾਹ ਦੀ ਆਪਾਂ ਸੇਲ ਕੀਤੀ ਪੰਜਾਹ ਦੀ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਸੋ ਦੋਸਤੋ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਸਰੂ ਨਹੀਂ ਹੈਗਾ ਜਾਂ ਕਿਸੇ ਤਰ੍ਹਾਂ ਦਾ ਕੋਈ ਐਕਸਟਰਾ ਹੈਗਾ ਭਾਈ, ਚਾਰ ਥਣ ਨੇ, ਠੀਕ ਆ। ਤੇ ਤੋਰਲਾ ਥੋੜੀ ਜਿਹੀ ਵੀਰ, ਆ ਕਰੋ ਚੈੱਕ। ਪੰਤਾਲੀ ਪੰਜਾਹ, ਪੰਤਾਲੀ ਪੰਜਾਹ ਦੀਆਂ ਜਿਹੜੀਆਂ ਵਹਿੜਾਂ ਦੋਸਤੋ, ਠੀਕ ਆ ਜੀ, ਜਿੰਨੇ ਇਹ 'ਚ ਬਿਲਕੁਲ ਅੱਗੇ ਸੇਲ ਕੀਤੀਆਂ ਨੇ ਬਾਈ ਨੇ, ਠੀਕ ਆ। ਪੰਤਾਲੀ ਤੋਂ ਲੈ ਕੇ ਪੰਜਾਹ, ਪਚਵੰਜਾ, ਪੰਜਾਹ, ਪਚਵੰਜਾ ਤੱਕ ਜਿਹੜੀ ਇਹਨਾਂ ਦੀ ਜਿਹੜੀ ਆ ਦੋਸਤੋ ਆ ਵਿਕਰੀ ਹੋਈ ਆ, ਠੀਕ ਆ। ਵਹਿੜਾਂ ਬਿਲਕੁਲ ਰੈਡੀ ਨੇ ਮਹਾਰਾਸ਼ਟਰ ਜਾਣ ਦੇ ਲਈ। ਹਾਂਜੀ, ਮੋੜ ਦਿਓ ਵੀਰੇ, ਠੀਕ ਆ। ਅਗਲੀ ਵਹਿੜ ਕਰੀਏ ਪੇਸ਼ ਜੀ। ਬਾਈ ਘੱਟੋ ਘੱਟ ਸਾਹਿਬ ਬਾਈ ਇੱਕ ਹੈਗਾ ਦਸ ਕੁ ਨਾਗ ਆ ਘੱਟੋ ਘੱਟ, ਦਸ ਨਾਗ ਆ, ਠੀਕ ਆ।
ਹਾਂਜੀ, ਦਸ ਹੈ ਜੀ, ਦਸ ਦਸ।
ਤੇ ਜਿਨ੍ਹਾਂ 'ਚ ਕੱਚੀਆਂ ਤੇ ਕੁਝ ਕੁ ਸੂਈਆਂ ਵੀ ਹੈਗੀਆਂ ਨੇ ਵਹਿੜਾਂ।
ਹਾਂਜੀ, ਦੋ ਹੀ ਸੂਈਆਂ।
ਤੇ ਇਹ ਵਹਿੜ ਜਿਹੜੀ ਇਹ ਜਰਸੀ ਐਚ ਐਫ ਦਾ ਕ੍ਰੋਸ ਆ ਗਈ, ਇਹ ਕੀ ਹਿਸਾਬ ਕਿਤਾਬ ਆ?
ਆਹ ਜਰਸੀ ਆਦੀ ਜਰਸੀ।
ਅੱਛਾ ਅੱਛਾ,
ਇਹ ਚਾਲੀ ਦੀ ਲਈ ਜੀ।
ਠੀਕ ਆ। ਇਹ ਚਾਲੀ ਦੀ ਆ, ਸਮਾਂ ਬਈ ਹਫਤਾ ਲੈ ਜੂ ਇਹ, ਠੀਕ ਆ, ਹਫਤਾ ਕੱਢ ਦੂਗੀ ਵੀਰਾਂ ਦਾ, ਠੀਕ ਆ।
ਇਹ ਵੀ ਹਫਤੇ ਕੱਢ ਦੂਗੀ।
ਤੇ ਬਿਲਕੁਲ ਦਰਮਿਆਨੇ ਕੱਦ ਦੇ ਵਿੱਚ ਆ, ਜਰਸੀ ਤੇ ਥੋੜਾ ਐਚ ਐਫ ਦਾ ਕ੍ਰੋਸ ਆਪਾਂ ਕਹਿ ਸਕਦੇ ਇਹਨੂੰ। ਤੇ ਮੁੱਲ ਬਾਈ ਨੂੰ ਪੁੱਛ ਲਾਂਗੇ, ਤਕਰੀਬਨ ਹਵਾਨਾ ਸੋਹਣਾ ਵਿਖਾਉਂਦੀ ਪਈ ਆ। ਤੇ ਕਿੰਨੇ ਕੁ ਦੀ ਬਾਈ ਇਹ ਸੇਲ ਕਰਤੀ ਆ?
ਇਹ ਚਾਲੀ ਦੀ ਲਈ, ਲੈ ਕੇ ਦਿੱਤੀ ਚਾਲੀ ਦੀ।
ਚਾਲੀ ਦੀ ਲੈ ਕੇ ਦਿੱਤੀ ਆ। ਲਓ ਵੀ, ਠੀਕ ਆ। ਤੇ ਵਹਿੜਾਂ ਜਿਹੜੀਆਂ ਇਸੇ ਤਰ੍ਹਾਂ ਦੋਸਤੋ ਤਕਰੀਬਨ ਦਸ ਗਿਆਰਾਂ ਬਾਰਾਂ ਨਗ ਨੇ ਜਿਹੜੇ ਅੱਜ ਲੋਡ ਹੋਣੇ ਨੇ। ਪਿੰਡ ਗਹਿਰੀ ਦੇ ਵਿੱਚ ਖੜੇ ਆ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ, ਠੀਕ ਆ।
ਇਹ ਕਾਰ ਹੈ ਜੀ।
ਤੇ ਖਾਸ ਤੌਰ ਤੇ ਜੇ ਕਿਸੇ ਵੀਰ ਨੇ ਐਨੀਮਲ ਲੈਣਾ ਹੈਗਾ ਨਾ, ਖਾਸ ਤੌਰ ਤੇ ਵਹਿੜਾਂ ਦੇ ਵਿੱਚ, ਤਾਂ ਤੁਸੀਂ ਬਾਈ ਸਾਹਿਬ ਦੇ ਨਾਲ ਸੰਪਰਕ ਕਰ ਲਿਓ। ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ, ਸ਼੍ਰੀ ਤਰਨਤਾਰਨ ਸਾਹਿਬ ਜੇਕਰ ਜ਼ਿਲ੍ਹੇ ਦੇ ਵਿੱਚ ਬੈਠੇ ਹੋ, ਅੰਮ੍ਰਿਤਸਰ ਬੈਠੇ ਹੋ, ਠੀਕ ਆ, ਜਲੰਧਰ ਬੈਠੇ ਹੋ, ਤੁਸੀਂ ਜਿਹੜੇ ਸੰਪਰਕ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲ ਰਹੇ ਆ, ਇਹਨਾਂ ਤੇ ਤੁਸੀਂ ਸੰਪਰਕ ਕਰਨਾ ਹੈਗਾ। ਤੇ ਇਹ ਵੀਰ ਮੈਨੂੰ ਲੱਗਦਾ ਵੀ ਪਹਿਲੇ ਸੂਬੇ ਆ, ਸੂਣੀ ਹੈ ਜੀ, ਸੂਪੀ ਹੈ।
ਇਹ ਪਹਿਲਾ ਪਹਿਲਾ ਸੂਆ। ਹਾਂ, ਸੂਪੀ ਸੂਪੀ ਪਹਿਲਾ ਹੈ। ਹਾਂ, ਦਿਨ ਅੱਜ ਤਿੰਨ ਚਾਰ ਦਿਨ ਹੀ ਹੋਏ।
ਤੇ ਦਿਨ ਕਿੰਨੇ ਕੁ ਹੋ ਗਏ ਇਹਨੂੰ? ਤਿੰਨ ਤੋਂ ਚਾਰ ਦਿਨ ਸਮਾਂ ਹੋਇਆ।
ਹਾਂ, ਬੱਚਾ ਦਾ ਬੱਚਾ ਹੈ।
ਬੱਚਾ ਕੀ ਥੱਲੇ ਆ ਗਿਆ ਇਹਦੇ? ਬੱਚਾ ਜੀ, ਬੱਚਾ ਹੈ। ਠੀਕ ਆ ਬਾਈ, ਲੈ ਜਾਓ ਇਹਨੂੰ। ਬਾਕੀ ਫੇਸ ਦੀ ਕੁਆਲਿਟੀ ਚੰਗੀ ਆ। ਪਹਿਲਣ ਵੈੜੀ ਆ ਦੋਸਤੋ, ਪਹਿਲਣ ਵੈੜ ਜਿਹੜੀ ਸੂਈ ਆ, ਠੀਕ ਆ ਜੀ, ਫਸਟ ਟਾਈਮਰ ਆ। ਤੇ ਬਾਕੀ ਕੱਦ ਕਾਠੀ ਤੁਸੀਂ ਵੈੜ ਦਾ ਚੈੱਕ ਕਰ ਲਓ, ਠੀਕ ਆ। ਇੱਕ ਜਿਹੜਾ ਪਰਪਸ ਹੈਗਾ ਦੋਸਤੋ ਵੀਡੀਓ ਬਣਾਉਣ ਦਾ ਵੀ ਇਹੋ ਹੀ ਹੈਗਾ ਵੀ ਘੱਟੋ ਘੱਟ ਵੀ ਬਾਈ ਹੁਣੀ ਮਤਲਬ ਕਿ ਖਰੀਦੋ ਫਰੋਖਤ ਕਰਕੇ ਕਿ ਜਿਹੜੇ ਵਿਕਰੀ ਵਾਲੇ ਪਸ਼ੂ ਆ, ਖਾਸ ਤੌਰ ਤੇ out of Punjab, out of state ਜਿਹੜੇ ਭੇਜਦੇ ਆ, ਠੀਕ ਆ, ਵਹਿੜਾਂ ਜਿਹੜੀਆਂ ਆਊਟ ਆਫ ਸਟੇਟ ਜਾਂਦੀਆਂ ਨੇ। ਜਿਹੜਾ ਮਕਸਦ ਹੈਗਾ ਖਾਸ ਵੀਡੀਓ ਪਾਉਣ ਦਾ ਆਪਣਾ ਇਹੋ ਹੈਗਾ ਵੀ ਪਸ਼ੂ ਕਿਸੇ ਨੇ ਖਰੀਦਣਾ ਹੈਗਾ ਚਾਹੇ ਵੇਚਣਾ ਹੈਗਾ, ਤੇ ਸੰਪਰਕ ਤੁਸੀਂ ਬਾਈ ਸਾਹਿਬ ਦੇ ਨਾਲ ਕਰਨਾ ਹੈਗਾ, ਠੀਕ ਆ। ਤੇ ਹੋਰ ਕੋਈ ਰਹਿ ਗਈ ਬਾਈ ਜੀ? ਸਾਰੀਆਂ ਵਿਖਾਤੀਆਂ ਆਪਾਂ ਵਹਿੜਾਂ ਤਕਰੀਬਨ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਦਸ ਵਹਿੜਾਂ ਦੋਸਤੋ ਦਿਖਾਈਆਂ ਨੇ, ਠੀਕ ਆ।
ਬਸ ਜੀ, ਬਸ ਬਸ।
ਬਿਲਕੁਲ ਜਿਨ੍ਹਾਂ ਦੇ ਵਿੱਚੋਂ ਕੁਝ ਕੁ ਵਹਿੜਾਂ ਕੱਚੀਆਂ ਨੇ, ਸਮਾਂ ਲੈ ਜਾਣਗੀਆਂ, ਤੇ ਬਾਕੀ ਸੂਈਆਂ ਵੀ ਹੈਗੀਆਂ ਨੇ। ਤੇ ਸਾਹਿਬ ਬਾਈ ਇੱਕ ਸੰਪਰਕ ਨੰਬਰ ਆਪਣੇ ਵੀਰ ਜ਼ਰੂਰ ਦੱਸ ਦਈਏ, ਮੋਬਾਈਲ ਨੰਬਰ, ਫੋਨ ਨੰਬਰ ਜ਼ਰੂਰ ਦੱਸ ਦਈਏ ਜੀ।
ਹਾਂਜੀ
ਬਾਕੀ ਜਿਹੜੇ ਦੋਸਤੋ ਬਾਈ ਸਾਹਿਬ ਦੇ ਸੰਪਰਕ ਨੰਬਰ ਨੇ ਨਾ, ਉਹ ਜ਼ਰੂਰ ਨੋਟ ਕਰ ਲਓ ਜੀ। ਤਿਰਾਨਵੇਂ ਇੱਕ ਸੌ ਸੱਠ ਇਕਿਆਸੀ ਤਿੰਨ ਸੌ ਛਿਹੱਤਰ, nine three one six zero eight one three seven six, ਠੀਕ ਆ। ਇਹ ਬਾਈ ਸਾਹਿਬ ਦੇ ਜਿਹੜੇ ਸੰਪਰਕ ਨੰਬਰ ਨੇ। ਤੇ ਬਾਈ ਸਾਹਿਬ ਪਿੰਡ ਗਹਿਰੀ ਹੈ ਖਾਸ ਨਾ, ਤੇ ਨਾਲ ਲੱਗਦੇ ਪਿੰਡ ਹੋਰ ਦੱਸ ਦਿਓ ਜੀ।
ਹਾਂਜੀ, ਗਹਿਰੀ। ਹੋਰ ਰਾਇਆ ਤਾਲ ਆ, ਬੁਰਜ ਆ, ਸਰਾਂ ਇਸ ਤਰ੍ਹਾਂ ਇਹਦੇ ਨਾਲ ਲੱਗ ਗਈ।
ਠੀਕ ਆ,
ਚਹਿਲ ਆ, ਲਈਆਂ ਹੋਇਆ।
ਠੀਕ ਆ, ਠੀਕ ਆ। ਆਹ ਸਾਰੇ ਆਪਣੇ ਭੈਣ ਭਰਾ ਵੀਰ ਜਿੰਨੇ ਜੁੜੇ ਆ, ਪਿੰਡ ਵਾਸੀ ਨੇ ਸਾਰੇ ਵੀਰ ਨੇ, ਠੀਕ ਆ।
ਆਪਣੀਆਂ ਗੱਡੀਆਂ ਨੇ, ਆਪਾਂ ਉੱਥੇ ਮਾਲ ਪਹੁੰਚਾਉਣੇ ਆ।
ਤੇ ਆਹ ਮਾਲਕ ਹੈ ਆਪਣਾ ਵੀਰ ਓਨਰ ਨੇ, ਗੱਡੀ ਇਹਨਾਂ ਵੀਰਾਂ ਨੇ ਚਲਾ ਕੇ ਲਿਜਾਣੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਮਹਾਰਾਸ਼ਟਰ ਜਾ ਰਹੇ ਹੋ, ਤੇ ਆਪਾਂ ਬਾਈ ਜੀ ਬਿਲੋਂਗ ਕਿੱਥੋਂ ਕਰਦੇ ਵੈਸੇ, ਸੰਬੰਧ ਕਿੱਥੋਂ ਆਪਣਾ?
ਹਾਂਜੀ, ਮਹਾਰਾਜ ਜੀ। ਆਪਾਂ ਪੱਟੀ ਤੋਂ ਜੀ।
ਪੱਟੀ ਤੋਂ ਖਾਸ ਹੀ ਆ, ਗੱਡੀ ਆਪਣੀ ਆ,
ਹਾਂਜੀ, ਪੱਟੀ ਤੋਂ ਜੀ। ਗੱਡੀਆਂ ਆਪਣੀਆਂ ਜਾਂਦੀਆਂ ਜੀ ਮਹਾਰਾਸ਼ਟਰ ਲੈ ਕੇ ਮਾਲ।
ਠੀਕ ਆ। ਤੇ ਬਾਈ ਜੀ ਅੱਜ ਮੰਨ ਲਓ ਵੀ ਸੋਲਾਂ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਤੇ ਵਿਜ਼ਿਟ ਕਦੋਂ ਹੈਗੀ, ਪਹੁੰਚ ਕਦੋਂ ਆ?
ਹਾਂਜੀ, ਸੋਲਾਂ ਤੇ ਅਠਾਰਾਂ ਨੂੰ ਰਾਤ ਨੂੰ ਪਹੁੰਚ ਜਾਣਾ ਜੀ ਉੱਥੇ।
ਅਠਾਰਾਂ ਨੂੰ ਪਹੁੰਚ ਜਾਣਾ।
ਹਾਂਜੀ,
ਤੇ ਕਿਹੜੇ ਜ਼ਿਲ੍ਹੇ, ਕਿਹੜੇ ਪਿੰਡ, ਕਿਹੜੇ ਸ਼ਹਿਰ ਨਗਰ 'ਚ ਜਾ ਰਹੇ ਆ ਆਪਣੇ ਪਸ਼ੂ ਇਹ?
ਇਹ ਜੀ ਸੰਗਮਨੇਰ ਤੇ ਸੰਗਮਨੇਰ ਲੋਨੀ ਮੰਡੀ ਲੱਗਦੀ ਲਾਗੇ, ਉੱਥੇ ਜਾ ਰਹੇ ਜੀ।
ਹਾਂਜੀ, ਸਿੱਧਾ ਮੰਡੀ 'ਚ ਡਾਇਰੈਕਟ ਐਂਟਰੀ ਹੋਵੇਗੀ ਇਹਨਾਂ ਦੀ, ਘਰੇ ਹੋਵੇਗੀ।
ਨਹੀਂ ਨਹੀਂ, ਘਰੇ। ਹਾਂ, ਘਰੇ ਜੀ।
ਫਿਰ ਅੱਗੇ ਸੇਲ ਵਿਕਰੀ ਵਾਸਤੇ ਬਾਈ ਅੱਗੋਂ ਜਿਹੜੇ ਮਾਲਕ ਹੋਣਗੇ ਉਹ ਅੱਗੇ ਵੇਚਣ ਵਾਸਤੇ, ਠੀਕ ਆ।
ਹਾਂ, ਉਹ ਗਾਂਹ ਅੱਗੇ ਵੇਚਣਗੇ। ਹਾਂਜੀ,
ਤੇ ਇੱਕ ਵਾਰੀ ਨਾਮ ਆਪਣਾ ਜ਼ਰੂਰ ਦੱਸ ਦਿਓ।
ਦਲਜਿੰਦਰ ਸਿੰਘ ਜੀ।
ਤੇ ਵੀਰ ਕੋਈ ਹੈਗਾ ਓਨਰ ਮਾਲਕ ਜਿਹੜਾ ਲੈ ਕੇ ਜਾ ਰਿਹਾ ਖਾਸ?
ਨਹੀਂ, ਨਾਲ ਨਹੀਂ ਜਾਣਾ ਜੀ ਕਿਸੇ ਵੀ, ਅਸੀਂ ਆਪ ਹੀ ਲੈ ਕੇ ਜਾਣੀ ਹੈ ਜੀ।
ਆਪ ਹੀ ਜਾਣਾ, ਮਾਲਕ ਉੱਥੇ ਹੈਗੇ ਜਾਂ ਉਹਨਾਂ ਦੇ ਕੋਲ ਸਿੱਧਾ ਡਾਇਰੈਕਟ ਲੈ ਕੇ ਜਾਣਾ?
ਹਾਂਜੀ, ਆਪ ਹੀ। ਹਾਂਜੀ ਹਾਂਜੀ ਹਾਂਜੀ। ਹਾਂ, online ਮਾਲ ਲੈਂਦੇ ਆ ਤੇ ਆਪਣੀਆਂ ਗੱਡੀਆਂ ਨੇ, ਉੱਥੇ ਪੱਕੇ ਹੀ ਚੱਲਦੇ ਜੀ, ਲੈ ਕੇ ਜਾਂਦੇ ਆ।
ਆਨਲਾਈਨ ਮਾਲ ਆ। ਹਾਂ, ਠੀਕ ਆ ਜੀ, ਠੀਕ ਹੈ ਜੀ।
ਹਾਂਜੀ।
ਤੇ ਸੋ ਦੋਸਤੋ ਬਾਈ ਸਾਹਿਬ ਦੇ ਨਾਲ ਸੰਪਰਕ ਕਰ ਲਿਓ। ਬਾਈ ਸਾਹਿਬ ਜੇ ਕਿਸੇ ਨੇ ਵਹਿੜਾਂ ਲੈਣੀਆਂ ਤੇ ਤੁਹਾਨੂੰ ਮਿਲੇ,
ਹਾਂ, ਮਿਲ ਸਕਦੇ ਕੋਈ।
ਫੋਨ ਤੁਹਾਡੇ ਨੰਬਰ ਜਿਹੜੇ ਲਗਾਤਾਰ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਤੁਹਾਡੇ ਕੰਟੈਕਟ ਕਰ ਲਏ।
ਹਾਂਜੀ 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 ਹਾਂਜੀ।
ਤੇ ਵਹਿੜ ਕਿਸੇ ਨੇ ਲੈਣੀ ਭਾਅ ਪੜਤੇ 'ਚ ਦਬਾ ਵੀ ਦਓਗੇ, ਠੀਕ ਆ।
ਹਾਂ, ਦਵਾ ਦੇਂਗੇ।
ਤੇ ਸੋ ਦੋਸਤੋ, ਪੰਜਾਬ ਦੇ ਵਿੱਚ ਖਾਸ ਤੌਰ ਤੇ ਕਿਸੇ ਵੀ ਕੋਨੇ ਦੇ ਵਿੱਚ ਤੁਸੀਂ ਬੈਠੇ ਹੋ ਤੇ ਬਾਈ ਸਾਹਿਬ ਦੇ ਨਾਲ ਸੰਪਰਕ ਕਰ ਲਿਓ, ਕਿਉਂਕਿ ਇੱਧਰ ਮੈਂ ਬਾਰਡਰ ਏਰੀਆ ਤੇ ਤੁਰਿਆ ਫਿਰਦਾ, ਹਿੰਦੁਸਤਾਨ ਤੇ ਪਾਕਿਸਤਾਨ ਦਾ ਬਾਰਡਰ ਆ ਇੱਧਰ, ਤੇ ਨੌਸ਼ਹਿਰਾ ਢਾਲਾ ਬਿਲਕੁਲ ਨਜ਼ਦੀਕ ਪਿੰਡ ਆ, ਠੀਕ ਆ। ਤੇ ਬਿਧੀ ਚੰਦ ਜਿਹੜਾ ਛੀਨਾ ਹੈਗਾ ਬਿਲਕੁਲ ਲੱਗ ਗਿਆ, ਚਾਹਲ ਪਿੰਡ ਬਿਲਕੁਲ ਨਜ਼ਦੀਕ ਆ। ਤੇ ਇਸ ਤਰ੍ਹਾਂ ਕਰਕੇ ਜਿਹੜਾ ਦੋਸਤੋ ਨਾਰਲੀ ਵਾਲੇ ਪਾਸੇ ਵੀ ਤੁਸੀਂ ਆ ਸਕਦੇ ਹੋ, ਠੀਕ ਆ। ਖਾਲੜਾ ਭਿੱਖੀਵਿੰਡ ਤੋਂ ਖਾਲੜਾ ਜਦੋਂ ਆਉਂਦੇ ਤੇ ਨਾਰਲੀ ਤੋਂ ਤੁਸੀਂ ਸ- ਬਿਧੀ ਚੰਦ ਛੀਨਾ ਤੇ ਸਿੱਧਾ ਜਿਹੜਾ ਨੌਸ਼ਹਿਰਾ ਢਾਲਾ ਆ ਸਕਦੇ ਹੋ, ਬਾਰਡਰ ਦੇ ਨਾਲ ਬਿਲਕੁਲ ਬਿਲਕੁਲ ਪੱਕੀ ਸੜਕ ਰਾਈ ਆਉਂਦੀ ਆ ਤੇ ਬਿਲਕੁਲ ਤੁਸੀਂ ਗਹਿਰੀ ਦੇ ਵਿੱਚ ਆਉਣਾ ਹੈਗਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।